ਦੂਹਰੀ NSA ਲਗਾ ਕੇ ਸਰਕਾਰ ਨੇ ਧੱਕਾ ਕੀਤਾ, ਉਹ ਇੱਕ ਜੰਗ ਆ। ਅਸੀਂ ਜੰਗ ਦੇ ਖਿਲਾਫ ਚੋਣਾਂ ਲੜਨਾ ਚਾਹੁੰਦੇ ਆ ਤੇ ਸਿੱਖ ਕੌਮ ਇਹ ਫੈਸਲਾ ਕਰੇ, ਦੱਸੇ ਕਿ ਸਾਡੀਆਂ ਕੀ ਗਲਤੀਆਂ ਨੇ ਤੇ ਸਰਕਾਰ ਦੀਆਂ ਕੀ ਗਲਤੀਆਂ ਨੇ। ਕੁਲਵੰਤ ਸਿੰਘ ਦਾ ਚੋਣਾਂ ਲੜਨ ਦਾ ਫੈਸਲਾ ਕੀਤਾ ਹੈ, ਬਰਨਾਲਾ ਜ਼ਿਮਨੀ ਚੋਣਾਂ। ਉਹ ਕੁਲਵੰਤ ਸਿੰਘ ਨਾਲ ਕਾਫੀ ਦਿਨਾਂ ਤੋਂ ਗੱਲਬਾਤ ਹੋ ਰਹੀ ਸੀਗੀ ਤੇ ਪਰ ਉਹਨਾਂ ਨੇ ਕੱਲ੍ਹ ਫਾਈਨਲ ਕਰ ਦਿੱਤਾ ਕਿ ਬਰਨਾਲਾ ਤੋਂ ਜ਼ਿਮਨੀ ਚੋਣਾਂ ਲੜਨਗੇ ਉਹ। ਪਹਿਲਾਂ ਵੀ ਕੁਲਵੰਤ ਸਿੰਘ ਦੇ ਫਾਦਰ ਸਾਹਿਬ ਜੋ 1987 ਵਿੱਚ ਉਹਨਾਂ ਉੱਪਰ ਵੀ NSA ਲੱਗੀ ਸੀਗੀ। ਉਸ ਤੋਂ ਬਾਅਦ 1993 ਵਿੱਚ ਉਹ ਪਿੰਡ ਦੇ ਮੌਜੂਦਾ ਸਰਪੰਚ ਸੀਗੇ ਜੀ। ਉਸ ਤੋਂ ਬਾਅਦ 3 ਕੁ ਮਹੀਨੇ ਬਾਅਦ ਉਹਨਾਂ ਨੂੰ ਪੰਜਾਬ ਸਰਕਾਰ ਵੱਲੋਂ ਨਜਾਇਜ਼ ਚੱਕ ਕੇ ਸ਼ਹੀਦ ਕਰ ਦਿੱਤਾ ਗਿਆ, ਜਿਨ੍ਹਾਂ ਦਾ ਅੱਜ ਤੱਕ ਸਾਨੂੰ ਕੋਈ ਅਤਾ ਪਤਾ ਨਹੀਂ ਮਿਲਿਆ ਉਹ ਕਿੱਥੇ ਆ, ਕਿਸ ਤਰ੍ਹਾਂ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਕੁਲਵੰਤ ਸਿੰਘ ਦਾ ਚੋਣਾਂ ਲੜਨ ਦਾ ਫੈਸਲਾ ਕੀਤਾ ਹੈ, ਬਰਨਾਲਾ ਜ਼ਿਮਨੀ ਚੋਣਾਂ। ਉਹ ਕੁਲਵੰਤ ਸਿੰਘ ਨਾਲ ਕਾਫੀ ਦਿਨਾਂ ਤੋਂ ਗੱਲਬਾਤ ਹੋ ਰਹੀ ਸੀਗੀ ਤੇ ਪਰ ਉਹਨਾਂ ਨੇ ਕੱਲ੍ਹ ਫਾਈਨਲ ਕਰ ਦਿੱਤਾ ਕਿ ਬਰਨਾਲਾ ਤੋਂ ਜ਼ਿਮਨੀ ਚੋਣਾਂ ਲੜਨਗੇ ਉਹ। ਤੇ ਚੋਣਾਂ ਲੜਨ ਦਾ ਮੇਨ ਮੋਟਿਵ ਇਹ ਆ ਕਿ ਜੋ ਸਿੱਖਾਂ ਨਾਲ ਧੱਕਾ ਕਰ ਰਹੀ ਹੈ ਸਰਕਾਰ, ਕਿਉਂਕਿ ਇਸ ਤੋਂ ਪਹਿਲਾਂ ਵੀ ਕੁਲਵੰਤ ਸਿੰਘ ਦੇ ਫਾਦਰ ਸਾਹਿਬ ਜੋ 1987 ਵਿੱਚ ਉਹਨਾਂ ਉੱਪਰ ਵੀ NSA ਲੱਗੀ ਸੀਗੀ। ਉਸ ਤੋਂ ਬਾਅਦ 1993 ਵਿੱਚ ਉਹ ਪਿੰਡ ਦੇ ਮੌਜੂਦਾ ਸਰਪੰਚ ਸੀਗੇ ਜੀ। ਉਸ ਤੋਂ ਬਾਅਦ 3 ਕੁ ਮਹੀਨੇ ਬਾਅਦ ਉਹਨਾਂ ਨੂੰ ਪੰਜਾਬ ਸਰਕਾਰ ਵੱਲੋਂ ਨਜਾਇਜ਼ ਚੱਕ ਕੇ ਸ਼ਹੀਦ ਕਰ ਦਿੱਤਾ ਗਿਆ, ਜਿਨ੍ਹਾਂ ਦਾ ਅੱਜ ਤੱਕ ਸਾਨੂੰ ਕੋਈ ਅਤਾ ਪਤਾ ਨਹੀਂ ਮਿਲਿਆ ਉਹ ਕਿੱਥੇ ਆ, ਕਿਸ ਤਰ੍ਹਾਂ ਨੇ, ਉਸ ਨੇ ਮਾਰ ਦਿੱਤੇ ਆ ਜਾਂ ਜਿਉਂਦੇ ਨੇ। ਤੇ ਦੂਸਰੀ ਗੱਲ, ਕੁਲਵੰਤ ਸਿੰਘ ਦੇ ਜੋ ਚਾਚਾ ਜੀ ਨੇ, ਉਹ 1984 ਦੇ ਵਿੱਚ ਜੋ ਘੱਲੂਘਾਰਾ ਹੋਇਆ, ਉਹਦੇ ਵਿੱਚ ਉਹ ਸ਼ਹੀਦੀ ਪ੍ਰਾਪਤ ਕਰ ਗਏ ਸਨ। ਹੁਣ ਜੋ ਕੁਲਵੰਤ ਸਿੰਘ ਨੂੰ 1.5 ਸਾਲ ਤੋਂ NSA ਦੇ ਅਧੀਨ ਰੱਖਿਆ ਗਿਆ ਡਿਬਰੂਗੜ੍ਹ ਦੇ ਵਿੱਚ, ਤੇ ਕੋਈ ਚੋਣਾਂ ਲੜਨ ਦਾ ਕੋਈ ਸਾਡਾ ਮੇਨ ਮੋਟਿਵ ਨਹੀਂ ਸੀਗਾ। ਤੇ ਜੋ ਦੁਬਾਰਾ ਦੂਹਰੀ NSA ਲਗਾ ਕੇ ਸਰਕਾਰ ਨੇ ਧੱਕਾ ਕੀਤਾ, ਉਹ ਇੱਕ ਜੰਗ ਆ। ਅਸੀਂ ਜੰਗ ਦੇ ਖਿਲਾਫ ਚੋਣਾਂ ਲੜਨਾ ਚਾਹੁੰਦੇ ਆ ਤੇ ਸਿੱਖ ਕੌਮ ਇਹ ਫੈਸਲਾ ਕਰੇ, ਦੱਸੇ ਕਿ ਸਾਡੀਆਂ ਕੀ ਗਲਤੀਆਂ ਨੇ ਤੇ ਸਰਕਾਰ ਦੀਆਂ ਕੀ ਗਲਤੀਆਂ ਨੇ। ਤੇ ਸਿੱਖ ਕੌਮ ਸਿਰ ਤੇ ਮਿਹਰਾਂ ਭਰਿਆ ਹੱਥ ਰੱਖੇ ਤੇ ਭਾਈ ਕੁਲਵੰਤ ਸਿੰਘ ਨੂੰ ਜਿੱਤ ਬਖਸ਼ਣ ਤੇ ਸਾਰੀ ਸਿੱਖ ਕੌਮ, ਸਾਰੀ ਹਿੰਦੂ ਕੌਮ ਤੇ ਮੁਸਲਮਾਨ ਭਾਈਚਾਰਾ ਤੇ ਪਰਿਵਾਰ ਨਾਲ, ਸ਼ਹੀਦ ਪਰਿਵਾਰਾਂ ਨਾਲ ਖੜ੍ਹਨ ਤੇ ਜੋ ਜੇਲ੍ਹਾਂ ਵਿੱਚ ਧੱਕੇ ਨਾਲ ਬੰਦੀ ਸਿੰਘ ਬੰਦ ਕੀਤੇ ਹੋਏ ਨੇ, ਉਹ ਬਾਹਰ ਆਉਣ ਤੇ ਜੋ ਕੌਮ ਦੀ ਤਰਜਮਾਨੀ ਕਰ ਸਕਣ। ਕੋਈ ਚੋਣਾਂ ਲੜਨ ਦਾ ਕੋਈ ਸਾਡਾ ਮੇਨ ਮੋਟਿਵ ਨਹੀਂ ਸੀਗਾ। ਤੇ ਜੋ ਦੁਬਾਰਾ ਦੂਹਰੀ NSA ਲਗਾ ਕੇ ਸਰਕਾਰ ਨੇ ਧੱਕਾ ਕੀਤਾ, ਉਹ ਇੱਕ ਜੰਗ ਆ। ਅਸੀਂ ਜੰਗ ਦੇ ਖਿਲਾਫ ਚੋਣਾਂ ਲੜਨਾ ਚਾਹੁੰਦੇ ਆ ਤੇ ਸਿੱਖ ਕੌਮ ਇਹ ਫੈਸਲਾ ਕਰੇ, ਦੱਸੇ ਕਿ ਸਾਡੀਆਂ ਕੀ ਗਲਤੀਆਂ ਨੇ ਤੇ ਸਰਕਾਰ ਦੀਆਂ ਕੀ ਗਲਤੀਆਂ ਨੇ। ਤੇ ਸਿੱਖ ਕੌਮ ਸਿਰ ਤੇ ਮਿਹਰਾਂ ਭਰਿਆ ਹੱਥ ਰੱਖੇ ਤੇ ਭਾਈ ਕੁਲਵੰਤ ਸਿੰਘ ਨੂੰ ਜਿੱਤ ਬਖਸ਼ਣ ਤੇ ਸਾਰੀ ਸਿੱਖ ਕੌਮ, ਸਾਰੀ ਹਿੰਦੂ ਕੌਮ ਤੇ ਮੁਸਲਮਾਨ ਭਾਈਚਾਰਾ ਤੇ ਪਰਿਵਾਰ ਨਾਲ, ਸ਼ਹੀਦ ਪਰਿਵਾਰਾਂ ਨਾਲ ਖੜ੍ਹਨ ਤੇ ਜੋ ਜੇਲ੍ਹਾਂ ਵਿੱਚ ਧੱਕੇ ਨਾਲ ਬੰਦੀ ਸਿੰਘ ਬੰਦ ਕੀਤੇ ਹੋਏ ਨੇ, ਉਹ ਬਾਹਰ ਆਉਣ ਤੇ ਜੋ ਕੌਮ ਦੀ ਤਰਜਮਾਨੀ ਕਰ ਸਕਣ ਤੇ ਸਾਰੀ ਸਮੂਹ ਸਿੱਖ ਸੰਗਤ ਨੂੰ ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।